ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਦੁਨੀਆ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਉਤਸਵ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਸਾਰੀਆਂ ਹੀ ਸੰਗਤਾਂ ਨੂੰ ਮੈਂ ਆਪਣੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਜਿੱਥੇ ਸਮੁੱਚੀ ਮਾਨਵਤਾ ਦੀ ਭਲਾਈ ਵਾਸਤੇ, ਸਮੁੱਚੇ ਸਮਾਜ ਦੀ ਭਲਾਈ ਵਾਸਤੇ, ਸਮੁੱਚਾ ਸਮਾਜਿਕ ਜੀਵਨ ਜਿਉਣ ਵਾਸਤੇ, ਆਤਮਿਕ ਜੀਵਨ ਜਿਉਣ ਵਾਸਤੇ ਸਿੱਖਿਆ ਸਾਨੂੰ ਦਿੰਦਾ ਹੈ, ਉੱਥੇ ਹੀ ਸਮੁੱਚੀ ਮਾਨਵਤਾ ਵਾਸਤੇ ਬ੍ਰਾਹਮਣ, ਖੱਤਰੀ, ਸੂਦ, ਵੈਸ ਉਪਦੇਸ਼ ਚੌ ਵਰਨੋਂ ਕੋ ਸਾਂਝਾ। ਚਾਹੇ ਕੋਈ ਕਿਸੇ ਵੀ ਮਜ਼ਹਬ ਦਾ ਹੈ, ਕਿਸੇ ਵੀ ਜਾਤੀ ਦਾ ਹੈ, ਸਾਰਿਆਂ ਵਾਸਤੇ ਸਤਿਗੁਰਾਂ ਦਾ ਜਿਹੜਾ ਉਪਦੇਸ਼ ਹੈ ਉਹ ਸਾਂਝਾ ਹੈ। ਸਭ ਤੋਂ ਵੱਡਾ ਉਪਦੇਸ਼ ਅੱਜ ਸੰਸਾਰ ਦੇ ਵਿੱਚ ਬੜਾ ਗੁਰੂ ਡਿੰਭ ਚੱਲਿਆ ਹੋਇਆ ਹੈ, ਬੜਾ ਕੱਚੇ ਸੰਤ ਚੱਲੇ ਹੋਏ ਨੇ, ਜਿਹੜੇ ਸਾਧ ਸੰਗਤ ਜੀ ਸੰਸਾਰ ਨੂੰ ਲੁੱਟ-ਲੁੱਟ ਕੇ ਖਾ ਰਹੇ ਨੇ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਪੂਰਨ ਮਹਾਂਪੁਰਸ਼, ਤੱਤਵੇਤਾ ਮਹਾਂਪੁਰਸ਼, ਬ੍ਰਹਮ ਗਿਆਨੀ ਮਹਾਂਪੁਰਸ਼, ਸੰਤ ਜਨ ਜੋ ਪੂਰਨ ਹਨ, ਉਹਨਾਂ ਦੀਆਂ ਨਿਸ਼ਾਨੀਆਂ ਦੱਸ ਕੇ ਲੋਕਾਂ ਦਾ ਕੱਚਿਆਂ ਤੋਂ ਖਹਿੜਾ ਛਡਾਉਂਦੀ ਹੈ। ਤੇ ਥਾਂ ਪਰ ਥਾਂ ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆ, ਓਏ ਜੀਵੰਦੇ ਵਿਛੜੇ, ਓਏ ਮੋਇਆ ਨਾ ਜਾਈਂ ਛੋੜ। ਕੱਚਿਆਂ ਤੋਂ ਖਹਿੜਾ ਛਡਾ ਕੇ ਪੱਕਿਆਂ ਦੇ ਲੱਛਣ ਦੱਸਦੀ ਹੈ ਵੀ ਪੱਕਾ ਕੌਣ ਹੁੰਦਾ ਹੈ। ਸਾਧ ਸੰਗਤ ਜੀ, ਦੱਸ ਰਹੀ ਹੈ ਗੁਰਬਾਣੀ ਸੱਚੇ ਪਾਤਸ਼ਾਹ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਕਿਤੇ ਦੱਸ ਰਹੀ ਹੈ ਸਾਧ ਸੰਗਤ ਜੀ, ਜੈਸਾ ਸਵਰਨ ਤੈਸੀ ਉਸ ਮਾਟੀ, ਜੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਜੈਸਾ ਮਾਨ ਤੈਸਾ ਅਪਮਾਨ, ਜੈਸਾ ਰੰਕ ਤੈਸਾ ਰਜਾਨ। ਵੀ ਉਹ ਜਿਹੜਾ ਮਹਾਂਪੁਰਸ਼ ਹੈ ਪੂਰਨ, ਉਹਦੀ ਦ੍ਰਿਸ਼ਟੀ ਦੇ ਵਿੱਚ ਸੋਨਾ ਤੇ ਮਿੱਟੀ ਬਰਾਬਰ ਹੈ, ਰੰਕ, ਕੰਗਾਲ ਤੇ ਰਾਜਾ ਉਹ ਬਰਾਬਰ ਨੇ। ਉਹਦੀ ਦ੍ਰਿਸ਼ਟੀ ਦੇ ਵਿੱਚ ਸਾਰਾ ਅੰਮ੍ਰਿਤ ਤੇ ਜ਼ਹਿਰ ਬਰਾਬਰ ਹੈ। ਉਸ ਮਹਾਂਪੁਰਸ਼ ਦੀ ਦ੍ਰਿਸ਼ਟੀ ਦੇ ਵਿੱਚ ਸਿਰਫ ਤੇ ਸਿਰਫ ਇੱਕ ਰੱਬ ਪਰਮੇਸ਼ਰ, ਸਭੋ ਸਾਂਝੀਵਾਲ ਸਦਾਇਨ, ਕੋਈ ਨਾ ਦਿਸੈ ਬਾਹਰਾ ਜੀਉ। ਸਾਰੇ ਉਹਨੂੰ ਬਰਾਬਰ ਨੇ, ਉਹਦਾ ਕੋਈ ਆਪਦਾ ਨਹੀਂ, ਕੋਈ ਬੇਗਾਨਾ ਨਹੀਂ, ਕੋਈ ਮਿੱਤਰ ਨਹੀਂ, ਕੋਈ ਦੁਸ਼ਮਣ ਨਹੀਂ। ਤੇ ਉਹ ਜਿਹੜਾ ਮਹਾਂਪੁਰਸ਼ ਹੈ, ਹਮੇਸ਼ਾ ਸੰਸਾਰ ਦੇ ਭਲੇ ਵਾਸਤੇ ਜਾਤਾਂ ਪਾਤਾਂ, ਧਰਮਾਂ, ਮਜ਼ਹਬਾਂ ਦੇ ਰੌਲਿਆਂ ਤੋਂ ਉੱਪਰ ਉੱਠ ਕੇ ਲੋਕ ਭਲਾਈ ਦੇ ਕੰਮ, ਸਮਾਜ ਭਲਾਈ ਦੇ ਕੰਮ, ਰੱਬੀ ਸੁਨੇਹਾ ਸਮੁੱਚੇ ਸੰਸਾਰ ਨੂੰ ਉਹ ਪੂਰਨ ਮਹਾਂਪੁਰਸ਼ ਦਿੰਦਾ ਹੈ, ਜਿਸ ਮਹਾਂਪੁਰਸ਼ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਦੀ ਗੁਰਬਾਣੀ ਦੇ ਵਿੱਚ ਥਾਂ ਪਰ ਥਾਂ ਉਸ ਮਹਾਂਪੁਰਸ਼ ਦੇ ਲੱਛਣ ਦੱਸਦੇ ਹਨ। ਅੱਜ ਬਹੁਤ ਹੀ ਉੱਤਮ ਦਿਨ ਮੈਂ ਕਹੂੰਗਾ, ਵੀ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਉਤਸਵ ਅਸੀਂ ਵੱਡੀ ਪੱਧਰ ਤੇ ਸੰਸਾਰ ਦੇ ਵਿੱਚ ਚਾਅ ਹੈ ਮਨਾ ਰਹੇ ਹਾਂ। ਮੈਂ ਬੇਨਤੀ ਕਰਦਾ ਸਾਰੀਆਂ ਹੀ ਸੰਗਤਾਂ ਨੂੰ ਕਿ ਸਹੀ ਅਰਥਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਗੁਰਬਾਣੀ ਤੇ ਅਮਲ ਕਰੋ। ਬੇਸ਼ੱਕ ਅੱਜ ਬੜਾ ਪ੍ਰਵਾਹ ਚੱਲਦਾ ਗੁਰਬਾਣੀ ਦਾ, ਥਾਂ ਪਰ ਥਾਂ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ ਬਹੁਤ ਜ਼ਿਆਦੇ, ਪਰ ਜਿੰਨਾ ਅਮਲ ਕਰਨ ਦੀ ਲੋੜ ਹੈ ਓਨਾ ਅਮਲ ਨਹੀਂ ਹੋ ਰਿਹਾ। ਜੇ ਅੱਜ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਲੜ ਲੱਗ ਕੇ ਗੁਰਬਾਣੀ ਦੇ ਉੱਤੇ ਅਮਲ ਕਰੀਏ ਤਾਂ ਸਾਡਾ ਲੋਕ ਸੁਖੀਏ ਤੇ ਪਰਲੋਕ ਸੁਹੇਲਾ ਹੋ ਸਕਦਾ ਹੈ, ਤਾਂ ਸਾਡਾ ਥਾਣਿਆਂ, ਕਚਹਿਰੀਆਂ, ਹਸਪਤਾਲਾਂ ਤੋਂ ਖਹਿੜਾ ਛੁੱਟ ਸਕਦਾ ਹੈ, ਕਿਉਂਕਿ ਜਿੰਨੇ ਰੋਗ ਨੇ ਸਾਰੇ ਸਾਧ ਸੰਗਤ ਜੀ ਮਨ ਤੋਂ ਪੈਦਾ ਹੁੰਦੇ ਨੇ। ਮਨ ਦਾ ਡਾਕਟਰ ਕੌਣ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਮਨ ਨੂੰ ਸ਼ਾਂਤੀ ਫੇਰ ਆਊਗੀ ਜੇ ਅਸੀਂ ਗੁਰਬਾਣੀ ਦੇ ਮੁਤਲਕ ਚੱਲਾਂਗੇ। ਮਨ ਨੂੰ ਸ਼ਾਂਤੀ ਫੇਰ ਆਊਗੀ ਜੇ ਅਸੀਂ ਦਇਆ, ਧਰਮ, ਸਬਰ, ਸੰਤੋਖ, ਸ਼ਾਂਤੀ ਵਾਲਾ ਜੀਵਨ ਬਤੀਤ ਕਰਾਂਗੇ। ਮਨ ਨੂੰ ਸ਼ਾਂਤੀ ਫੇਰ ਆਊਗੀ ਸਾਧ ਸੰਗਤ ਜੀ ਜੇ ਨਾਮ ਬਾਣੀ ਦਾ ਅਭਿਆਸ ਕਰਾਂਗੇ। ਜੇ ਅਸੀਂ ਕਹੀਏ ਵੀ ਗੱਲਾਂ ਨਾਲ ਮਨ ਨੂੰ ਕੋਈ ਸ਼ਾਂਤੀ ਆ ਜਾਊਗੀ, ਗੱਲਾਂ ਨਾਲ ਮਨ ਨੂੰ ਸ਼ਾਂਤੀ ਨਹੀਂ ਆਉਂਦੀ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਬੀੜ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਬੰਨ੍ਹੀ ਹੈ, ਉਸ ਸਮੇਂ ਦੇਖ ਲਓ ਕਿੰਨਾ ਜ਼ਿਆਦਾ ਸੱਚਾਈ ਗੁਰਬਾਣੀ ਦੇ ਵਿੱਚ ਲਿਖੀ, ਸਾਡੇ ਵਾਸਤੇ ਕਲਿਆਣ ਦਾ ਰਾਹ ਬੰਨ੍ਹਣ ਵਾਸਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਨੂੰ ਬੰਨ੍ਹਣ ਵਾਸਤੇ ਪਾਤਸ਼ਾਹ ਨੂੰ ਤਸੀਹੇ ਝੱਲਣੇ ਪਏ, ਤੱਤੀਆਂ ਤਵੀਆਂ ਤੇ ਬੈਠਣਾ ਪਿਆ। ਕਲਿਆਣ ਦਾ ਰਾਹ ਬੰਨ੍ਹਣ ਵਾਸਤੇ ਜਦੋਂ ਕਿਤੇ ਸੱਚਾਈ ਬੋਲੀ ਗਈ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਸੱਚਾਈ ਲਿਖੀ ਗਈ, ਉਹ ਸੱਚਾਈ ਦੇ ਬਦਲੇ ਜਦੋਂ ਸਮਾਜ ਨੇ ਸੱਚਾਈ ਨੂੰ ਨਾ ਝੱਲਿਆ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹਾਦਤਾਂ ਦੇਣੀਆਂ ਪਈਆਂ ਤੇ ਗੁਰੂ ਦਸਵੇਂ ਪਾਤਸ਼ਾਹ ਨੂੰ ਸਾਰਾ ਪਰਿਵਾਰ ਸ਼ਹੀਦ ਕਰਵਾਉਣਾ ਪਿਆ। ਕੋਈ ਸਾਧ ਸੰਗਤ ਜੀ ਗੱਲਾਂ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਗੁਰੂ ਨਹੀਂ ਹਨ। ਬਹੁਤ ਵੱਡੀਆਂ ਸ਼ਹਾਦਤਾਂ ਦੇ ਕੇ ਸਾਡੇ ਗੁਰੂਆਂ ਨੇ, ਸਾਡੇ ਵੱਡਿਆਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ ਹੈ। ਇੱਕ ਬੇਨਤੀ ਮੈਂ ਇਹ ਕਰਦਾ ਕਿ ਅਸੀਂ ਮੱਥਾ ਟੇਕਣ ਨੂੰ ਹੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਕਹਿ ਦਿੰਦੇ ਹਾਂ। ਮੱਥਾ ਤਾਂ ਸੰਸਾਰ ਟੇਕਦਾ ਹੈ। ਸੀਸ ਨਿਵਾਈਐ ਕਿਆ ਥੀਐ ਜੋ ਹਿਰਦੇ ਸੁਧੇ ਜਾਏ। ਸੀਸ ਨਿਵਾਉਣ ਦੇ ਨਾਲ ਕੀ ਬਣਦਾ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਿੱਖਿਆ ਨੂੰ ਧਾਰਨ ਕਰੋ। ਸਿੱਖਿਆ ਧਾਰਨ ਕਰਨਾ ਹੀ ਗੁਰੂ ਮੰਨਣਾ ਹੈ। ਸੋ ਅਖੀਰ ਦੇ ਵਿੱਚ ਮੈਂ ਆਪਣੇ ਵੱਲੋਂ ਸਮੁੱਚੇ ਹੀ ਸੰਸਾਰ ਨੂੰ, ਸਮੁੱਚੇ ਹੀ ਨਾਨਕ ਨਾਮ ਲੇਵਾ ਗੁਰਸਿੱਖਾਂ ਨੂੰ ਲੱਖ ਲੱਖ ਵਧਾਈਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਉਤਸਵ ਦੀਆਂ ਦਿੰਦਾ। ਤੇ ਮੈਂ ਆਸ ਕਰਦਾ ਕਿ ਆਓ, ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰਹਾਈ, ਵੱਖ-ਵੱਖ ਜਥੇਬੰਦੀਆਂ ਦੀਆਂ ਪ੍ਰਤੀਨਿਧਤਾ ਛੱਡ ਕੇ, ਵੱਖ-ਵੱਖ ਸਾਧ ਸੰਗਤ ਜੀ ਧਰਮਾਂ ਦੇ ਵਖੇਰਿਆਂ ਨੂੰ ਛੱਡ ਕੇ, ਵੱਖ-ਵੱਖ ਸੋਚਾਂ ਨੂੰ ਛੱਡ ਕੇ, ਇੱਕੋ ਇੱਕ ਜਿਹੜੀ ਉੱਤਮ ਤੇ ਸ਼੍ਰੋਮਣੀ ਸੋਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ, ਉਸ ਸੋਚ ਨੂੰ ਅਸੀਂ ਅਪਣਾਈਏ ਤੇ ਅਸੀਂ ਆਪਣਾ ਆਪਣੇ ਪਰਿਵਾਰ ਦਾ, ਆਪਣੇ ਸਕੇ ਸੰਬੰਧੀਆਂ ਦਾ, ਸਮੁੱਚੇ ਸੰਸਾਰ ਦਾ ਮਾਨਸ ਜਨਮਾ ਸਫਲ ਕਰ ਚੱਲੀਏ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਦੁਬਾਰਾ ਫਿਰ ਆਪਣੇ ਵੱਲੋਂ ਸਾਰੀਆਂ ਹੀ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਦੀਆਂ। ਸਤਿਗੁਰੂ ਸਾਡਾ ਸਾਰਿਆਂ ਦਾ ਭਲਾ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ, ਸਾਨੂੰ ਸਾਰਿਆਂ ਨੂੰ ਰੱਬੀ ਰਾਹ ਦੇ ਉੱਤੇ ਉਂਗਲ ਫੜ ਕੇ ਤੋਰ ਲੈਣ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।